ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਤੁਹਾਡੇ ਵਾਸਤੇ ਬਹੁਤ ਵਧੀਆ ਚੀਜ਼ ਤਿਆਰ ਕੀਤੀ ਹੈ ਜੀ। ਅਗਰ ਤੁਸੀਂ ਰੋਜ਼ਾਨਾ ਇੱਕ ਗਲਾਸ ਰਾਤ ਨੂੰ ਇਹ ਬਣਾ ਕੇ ਪੀਂਦੇ ਹੋ ਤਾਂ ਕਦੇ ਵੀ ਤੁਹਾਡੇ ਸਰੀਰ ਦੇ ਵਿੱਚ ਦਰਦ ਨਹੀਂ ਹੋਊਗਾ, ਸਾਰੀ ਜ਼ਿੰਦਗੀ ਤੁਹਾਡੇ ਜੋੜ ਨਹੀਂ ਦੁਖਣਗੇ, ਤੁਸੀਂ ਤੰਦਰੁਸਤ ਰਹੋਗੇ ਤੇ ਸਵਸਥ ਰਹੋਗੇ। ਆਪਾਂ ਇਹਦੀ ਖਾਤਰ ਕੀ ਲੈਣਾ ਹੈਗਾ ਜੀ, ਮੈਂ ਤੁਹਾਨੂੰ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦਿਖਾਉਂਗੀ। ਵੀਡੀਓ ਦੇ ਨਾਲ ਬਣੇ ਰਹੋ, ਦੇਖਦੇ ਰਹੋ ਤੇ ਉਵੇਂ ਤੁਸੀਂ ਬਣਾ ਕੇ ਡੇਲੀ ਇੱਕ ਗਲਾਸ ਪੀਆ ਕਰੋ ਜੀ, ਤੇ ਇਹਨੇ ਤੁਹਾਨੂੰ ਬਿਲਕੁਲ ਤੰਦਰੁਸਤ ਕਰ ਦੇਣਾ ਹੈਗਾ। ਆਪਾਂ ਨੇ ਕੀ ਕਰਨਾ ਜੀ, ਇਹਦੀ ਖਾਤਰ ਅੱਧਾ ਕਿਲੋ ਦੁੱਧ ਲਿਆ, ਜਿਹਦੇ ਨਾਲ ਕਿ 2 ਗਲਾਸ ਤਿਆਰ ਹੋਣਗੇ। ਤੁਸੀਂ ਆਪਦੇ ਹਿਸਾਬ ਨਾਲ ਵੀ ਜਿੰਨੇ ਗਲਾਸ ਤਿਆਰ ਕਰਨੇ, ਜਿੰਨੇ ਮੈਂਬਰ ਨੇ ਘਰ ਦੇ ਵਿੱਚ, ਜਿਵੇਂ ਜਿਹਨੇ ਪੀਣਾ, ਉਸ ਹਿਸਾਬ ਨਾਲ ਤੁਸੀਂ ਤਿਆਰ ਕਰ ਲਿਓ ਜੀ। ਡੋਜ਼ ਉਹੋ ਜਿਹੀ ਘਟਾ ਵਧਾ ਲਿਓ, ਠੀਕ ਹੈ ਜੀ। ਇਹ ਆਪਣੇ 2 ਗਲਾਸ ਤਿਆਰ ਹੋਣਗੇ ਜੀ। ਇਹਦੀ ਖਾਤਰ ਆਪਾਂ ਨੇ ਅੱਧਾ ਕਿਲੋ ਦੁੱਧ ਲਿਆ ਤੇ ਦੁੱਧ ਲੈ ਕੇ ਆਪਾਂ ਸੇਕ ਤੇ ਧਰਤਾ ਜੀ, ਅੱਗ ਤੇ, ਸਿਲੰਡਰ ਤੇ, ਤੇ ਇਹ ਹੁਣ ਹੋਈ ਜਾਂਦਾ ਗਰਮ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜੋ ਵੀ ਮੇਰੀ ਵੀਡੀਓ ਨੂੰ ਤੁਸੀਂ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ ਤੇ ਵਧੀਆ ਮਿੱਠੇ ਮਿੱਠੇ ਕਮੈਂਟ ਕਰਦੇ ਹੋ, ਤੇ ਮੈਂ ਉਹਨਾਂ ਨੂੰ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜੀ। ਬਹੁਤ ਬਹੁਤ ਤੁਹਾਡਾ thanks ਹੈ ਜੀ, ਜਿਹੜਾ ਤੁਸੀਂ ਮੇਰੀ ਵੀਡੀਓ ਨੂੰ ਵਧੀਆ ਮਿੱਠੇ ਮਿੱਠੇ ਕਮੈਂਟ ਕਰਦੇ ਹੋ ਤੇ ਲਾਈਕ ਕਰਦੇ ਹੋ ਤੇ ਅੱਗੇ ਸ਼ੇਅਰ ਕਰਦੇ ਹੋ, ਠੀਕ ਹੈ ਜੀ। ਦੁੱਧ ਨੂੰ ਉਬਾਲਾ ਆ ਗਿਆ, ਇਹਦੇ ਵਿੱਚ ਆਪਾਂ ਪਾਤਾ ਜੀ ਇਲਾਇਚੀ ਪਾਊਡਰ। ਆਪਾਂ ਅੱਧਾ ਕਿਲੋ ਦੁੱਧ ਦੇ ਵਿੱਚ 4-5 ਇਲਾਇਚੀਆਂ ਦਾ ਮਤਲਬ ਕਿ ਪਾਊਡਰ ਪੀਸ ਕੇ ਬਣਾ ਲੈਣਾ ਹੈਗਾ, ਕਿਉਂਕਿ ਅਸੀਂ ਦੋ ਜਾਣੇ ਆ, ਮੈਂ ਆ, ਸਰਦਾਰ ਜੀ ਆ, ਅਸੀਂ ਫਿਰ ਅੱਧਾ ਕੁ ਕਿਲੋ ਦੁੱਧ ਬਣਾ ਲੈਂਦੇ ਹੁੰਦੇ ਆ ਤੇ ਰਾਤ ਨੂੰ ਸੌਣ ਲੱਗਿਆ ਇਹ ਪੀ ਲੈਂਦੇ ਆ, ਠੀਕ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਬਣਾ ਲਿਓ ਜੀ, ਡੋਜ਼ ਆਪਦੇ ਹਿਸਾਬ ਨਾਲ ਪਾ ਲਿਓ ਵੀ 2 ਗਲਾਸਾਂ ਦੇ ਵਿੱਚ ਇੰਨੀ ਪੈਂਦੀ ਹੈ ਤੇ ਇੱਕ ਗਲਾਸ ਦੇ ਵਿੱਚ ਕਿੰਨੀ ਹੋਊਗੀ, ਤੁਸੀਂ ਸਾਰੇ ਸਮਝਦਾਰ ਹੋ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ 3 ਚਮਚੇ ਆਪਾਂ ਮਖਾਣੇ ਰਗੜ ਕੇ ਰੱਖੇ ਹੋਏ ਸੀ ਜੀ, ਪੀਸ ਕੇ। ਮੈਂ ਤਾਂ ਕੱਦੂਕਸ ਕਹਿ ਕੇ ਬੈਠੀ ਸੀਗੀ, ਕੱਦੂਕਸ ਨਹੀਂ ਕਰਨੇ ਜੀ ਇਹ, ਤੇ ਇਹ ਆਪਾਂ ਪੀਸ ਲੈਣੇ ਨੇ ਮਖਾਣੇ, ਫੁੱਲ ਮਖਾਣੇ ਹੁੰਦੇ ਨੇ ਜਿਹੜੇ। ਚੰਗੀ ਤਰ੍ਹਾਂ ਪੀਸ ਲਓ ਇਹਨਾਂ ਨੂੰ ਤੁਸੀਂ, ਪੀਸ ਕੇ ਇਹਨਾਂ ਦਾ ਪਾਊਡਰ ਬਣਾ ਲਓ ਜੀ। ਤੁਸੀਂ 4 ਚਮਚੇ ਵੀ ਪਾ ਸਕਦੇ ਹੋ, 3 ਵੀ ਪਾ ਸਕਦੇ ਹੋ ਅੱਧਾ ਕਿਲੋ ਦੁੱਧ ਦੇ ਵਿੱਚ, ਜਾਣੀ ਕਿ ਗਲਾਸ ਦੇ ਵਿੱਚ ਤੁਸੀਂ 2 ਚਮਚੇ ਪਾਊਡਰ ਦੇ ਪਾ ਸਕਦੇ ਹੋ ਜੀ। ਇਹਦੇ ਵਿੱਚ ਕੈਲਸ਼ੀਅਮ, ਵਿਟਾਮਿਨ ਡੀ ਭਰਪੂਰ ਮਾਤਰਾ ਦੇ ਵਿੱਚ ਹੁੰਦਾ, ਜਿਹੜਾ ਕਿ ਆਪਾਂ ਨੂੰ ਜੋੜ ਨਹੀਂ ਦੁਖਣ ਦਿੰਦਾ ਜੀ। ਆਪਣੇ ਇਹ ਜੋੜਾਂ ਵਾਸਤੇ ਬਹੁਤ ਚੰਗੇ ਹੁੰਦੇ ਆ, ਜੋੜ ਨਹੀਂ ਦੁਖਦੇ। ਅਗਰ ਕਿਸੇ ਬੱਚੇ ਦਾ ਕੱਦ ਕਾਠ ਨਹੀਂ ਵੱਧਦਾ, ਉਹਦੇ ਵਾਸਤੇ ਬਹੁਤ ਚੰਗੇ ਨੇ ਜੀ। ਅਗਰ ਕੋਈ ਕਿਸੇ ਦਾ ਛੋਟਾ ਬੱਚਾ ਮਿੱਟੀ ਖਾਂਦਾ ਤਾਂ ਉਹਨੂੰ ਬੱਚੇ ਨੂੰ ਤੁਸੀਂ ਗੁੜ ਦੇ ਵਿੱਚ ਬਣਾ ਕੇ ਮਤਲਬ ਕਿ ਮਖਾਣੇ ਦੇ ਸਕਦੇ ਹੋ ਜੀ, ਕਿਉਂਕਿ ਕੈਲਸ਼ੀਅਮ ਦੀ ਕਮੀ ਦੀ ਵਜ੍ਹਾ ਨਾਲ ਹੀ ਬੱਚਾ ਇਸ ਤਰ੍ਹਾਂ ਹੋ ਜਾਂਦਾ ਹੈਗਾ। ਉਹਨੂੰ ਇਹ ਦੁੱਧ ਵੀ ਪਿਆ ਸਕਦੇ ਹੋ ਤੁਸੀਂ, ਤਾਂ ਇਹਦੇ ਨਾਲ ਕਾਫੀ ਕੰਟਰੋਲ ਹੁੰਦਾ ਜੀ, ਠੀਕ ਹੈ ਜੀ। ਇਹਦੇ ਵਿੱਚ ਆਪਾਂ 3 ਚਮਚੇ ਪਾਏ ਸੀ ਜੀ ਮਖਾਣਾ ਪਾਊਡਰ ਦੇ, ਤੇ ਹੁਣ ਆਪਾਂ 3 ਚਮਚੇ ਪਾ ਲਾਂਗੇ ਜੀ ਮਿਸ਼ਰੀ ਦੇ, ਠੀਕ ਹੈ ਜੀ। ਤੁਸੀਂ ਮਿੱਠਾ ਆਪਦੇ ਹਿਸਾਬ ਅਨੁਸਾਰ ਪਾ ਸਕਦੇ ਹੋ ਜੀ। ਇਹਦੇ ਵਿੱਚ ਆਪਾਂ ਚੀਨੀ ਨਹੀਂ ਪਾਉਣੀ, ਚੀਨੀ ਤੋਂ ਪਰਹੇਜ਼ ਰੱਖਿਓ ਥੋੜ੍ਹਾ ਜਿਹਾ, ਕਿਉਂਕਿ ਚੀਨੀ ਨਾਲ ਤਾਂ ਫਿਰ ਜ਼ਿਆਦਾ ਜੋੜਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈਗਾ।
ਤੇ ਆਪਾਂ ਨੇ ਕੀ ਕਰਨਾ ਜੀ ਇਹਦੇ ਵਿੱਚ, ਹੁਣ ਆਪਾਂ ਨੇ ਇਹਦੇ ਵਿੱਚ ਕੀ ਪਾਉਣਾ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਚੰਗੀ ਤਰ੍ਹਾਂ ਇਹਨੂੰ ਬਣਾ ਲਓ, ਚੰਗੀ ਤਰ੍ਹਾਂ ਉਬਾਲਾ ਦਵਾ ਲਓ ਜੀ, ਇਹਨੇ ਸੰਘਣਾ ਹੋ ਜਾਣਾ ਵਿੱਚ। ਇਹਨਾਂ ਨੇ ਮਤਲਬ ਕਿ ਜਿਹੜਾ ਆਪਾਂ ਇਲਾਇਚੀ ਪਾਈ ਸੀ ਉਹਨੇ ਵਧੀਆ ਆਪਦਾ ਫਲੇਵਰ ਦੇ ਦੇਣਾ ਹੈਗਾ ਜੀ। ਹੁਣ ਆਪਾਂ ਪਾ ਲਏ ਜੀ ਇਹਦੇ ਵਿੱਚ ਡਰਾਈ ਫਰੂਟ, ਠੀਕ ਹੈ ਜੀ। ਡਰਾਈ ਫਰੂਟ ਸਰਧਾ ਸਮਾਨ ਪਾ ਸਕਦੇ ਹੋ ਜੀ ਤੁਸੀਂ। ਮੇਰੀ ਤਾਂ ਇੰਨੀ ਕੁ ਸਰਧਾ ਸੀਗੀ, ਮੁੱਠੀ ਕੁ ਡਰਾਈ ਫਰੂਟ ਸੀਗੇ। ਇਹਦੇ ਵਿੱਚ ਆਪਾਂ ਤਿੰਨ ਪ੍ਰਕਾਰ ਦੇ ਲਏ ਜੀ, ਕਾਜੂ, ਬਦਾਮ ਤੇ ਪਿਸਤੇ, ਠੀਕ ਹੈ ਜੀ। ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ ਜੀ। ਮੇਰੀ ਸ਼ਰਧਾ ਤਾਂ ਇੱਥੇ ਕੁ ਆ ਕੇ ਅਟਕ ਜਾਂਦੀ ਹੈਗੀ ਹੈ ਤੇ ਆਪਾਂ ਫਿਰ ਹਿਸਾਬ ਜੇ ਨਾਲ ਹੀ ਪਾਈਦੇ ਹੈਗੇ ਆ। ਡਰਾਈ ਫਰੂਟ ਥੋੜ੍ਹੇ ਬਹੁਤੇ ਪਾ ਲਿਆ ਕਰੋ, ਅਗਰ ਨਾ ਵੀ ਪਾਓਗੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਅਗਰ ਕਿਸੇ ਵੇਲੇ ਨਹੀਂ ਵੀ ਹੁੰਦੀ ਘਰੇ ਚੀਜ਼ ਕੋਈ, ਹੈ ਨਾ, ਤਾਂ ਇਕੱਲੇ ਤੁਸੀਂ ਫੁੱਲ ਮਖਾਣਿਆਂ ਦਾ ਪਾਊਡਰ ਪਾ ਕੇ ਵੀ ਪੀ ਸਕਦੇ ਹੋ ਜੀ। ਬਹੁਤ ਟੇਸਟੀ ਬਣਦਾ ਦੁੱਧ ਇਹ। ਇਹਨੂੰ ਤੁਸੀਂ ਚੰਗੀ ਤਰ੍ਹਾਂ ਰਿੰਨ ਲਓ। ਹੁਣ ਰਿੰਨ ਕੇ ਹੁਣ ਆਪਾਂ ਕੀ ਕਰਨਾ ਅੱਗੇ ਤੁਹਾਨੂੰ ਮੈਂ ਦੱਸਦੀ ਹਾਂ। ਤੇ ਤੁਸੀਂ ਇਹ ਆਪਣੀ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਫਟਾਫਟ, ਠੀਕ ਹੈ ਜੀ। ਆਹ ਚਲੋ ਜੀ, ਦੇਖੋ ਹੁਣ ਤੁਸੀਂ ਆਪਾਂ ਇਹਨੂੰ ਕੱਢ ਲਿਆ ਜੀ ਕੌਲੇ ਦੇ ਵਿੱਚ, ਵੱਡੇ ਸਾਰੇ ਦੇ ਵਿੱਚ, ਕਿਉਂਕਿ ਇਹ ਠੰਡਾ ਹੋਊਗਾ। ਤੁਸੀਂ ਥੋੜ੍ਹਾ ਜਿਹਾ ਰਾਤ ਨੂੰ ਸੌਣ ਲੱਗਿਆ ਨਿੱਘਾ ਜਿਹਾ ਹੀ ਪੀ ਲੈਣਾ ਹੈਗਾ ਜੀ, ਜ਼ਿਆਦਾ ਠੰਡਾ ਵੀ ਨਹੀਂ ਕਰਨਾ ਹੈਗਾ ਇਹਨੂੰ। ਜਾਣੀ ਕਿ ਖੁੱਲ੍ਹੇ ਭਾਂਡੇ 'ਚ ਚਲੋ ਕੱਢ ਲਓ, ਹਵਾ ਲਵਾ ਦਿਓ ਥੋੜ੍ਹੀ ਜਿਹੀ, ਹੈ ਨਾ, ਐਂ ਹੁੰਦਾ ਵੀ ਚੱਲ ਹਵਾ ਜੀ ਨਿਕਲ ਜੇ, ਨਹੀਂ ਤਾਂ ਫਿਰ ਮਲਾਈ ਜੀ ਉੱਤੇ ਆਉਣ ਲੱਗ ਜਾਂਦੀ ਹੈ ਜ਼ਿਆਦਾ ਹੀ। ਆਹ ਦੇਖੋ ਤੁਸੀਂ, ਆਪਾਂ ਹੁਣ ਇਹਨੂੰ ਕੱਢ ਲਿਆ ਜੀ ਸਾਰੇ ਨੂੰ ਕੌਲੇ ਦੇ ਵਿੱਚ। ਇਹ ਆਪਣੇ ਕੌਲੇ ਦੇ ਵਿੱਚ ਠੰਡਾ ਹੋ ਜਾਊਗਾ ਵਧੀਆ, ਤੇ ਫਿਰ ਆਪਾਂ ਇਹਨੂੰ ਕੀ ਕਰਾਂਗੇ, ਪੀ ਲਾਂਗੇ। ਤੁਸੀਂ ਵੀ ਇਸੇ ਤਰ੍ਹਾਂ ਤਿਆਰ ਕਰਕੇ ਅਗਰ ਰੋਜ਼ ਰਾਤ ਨੂੰ ਇਹਨੂੰ ਪੀਂਦੇ ਹੋ ਜੀ ਫੁੱਲ ਮਖਾਣਿਆਂ ਵਾਲਾ ਦੁੱਧ, ਤਾਂ ਮੈਨੂੰ ਨਹੀਂ ਲੱਗਦਾ ਵੀ ਸਾਰੀ ਜ਼ਿੰਦਗੀ ਕਦੇ ਤੁਹਾਡੇ ਪੀੜ ਨਿਕਲੂਗੀ ਕਿਸੇ ਜੋੜ ਦੇ ਵਿੱਚ ਜਾਂ ਕਿਤੇ ਤੁਹਾਡੇ ਸਰੀਰ ਦੇ ਵਿੱਚ ਦਰਦ ਹੋਊਗਾ, ਨਹੀਂ ਹੁੰਦਾ ਜੀ। ਬਹੁਤ ਹੀ ਵਧੀਆ ਚੀਜ਼ ਹੈ ਇਹ। ਤੇ ਤੁਸੀਂ ਆਪਣੀਆਂ ਵੀਡੀਓ ਦੇਖਦੇ ਰਿਹਾ ਕਰੋ ਤੇ ਸਿਹਤ ਸੰਬੰਧੀ ਜਾਣਕਾਰੀ ਲੈਂਦੇ ਰਿਹਾ ਕਰੋ। ਆਹ ਆਪਾਂ ਪਾ ਲਿਆ ਜੀ, ਹੁਣ ਕੇਟਲੀ 'ਚ ਕੱਢ ਲਿਆ ਠੰਡਾ ਕਰਕੇ। ਹੁਣ ਆਪਾਂ ਇਹਨੂੰ ਬਸ ਆਪਦਾ ਪੀ ਲਾਂਗੇ ਜੀ, 2 ਗਲਾਸ ਭਰ ਲਾਂਗੇ ਤੇ ਜਿੰਨਾ ਹੁਣ ਪੀਤਾ ਗਿਆ ਪੀ ਲਾਂਗੇ, ਤੇ ਜੇ ਨਹੀਂ ਤਾਂ ਬਾਅਦ 'ਚ ਰਾਤ ਨੂੰ ਸੌਣ ਲੱਗੇ ਫੇਰ ਪੀ ਲਾਂਗੇ, ਮੋੜਾ ਲਾ ਦਿਆਂਗੇ, ਹੈ ਨਾ। ਤੇ ਆਹ ਲਓ ਜੀ, ਆਪਣੇ ਹੁਣ ਕੇਟਲੀ ਗਈ ਭਰ ਇਹਦੇ ਨਾਲ ਤੇ ਆਪਾਂ ਪਾ ਲਿਆ ਜੀ ਗਲਾਸਾਂ ਦੇ ਵਿੱਚ, ਠੀਕ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਤੇ ਜ਼ਿੰਦਗੀ ਦਾ ਕਰੋ ਇੰਜੋਏ ਤੇ ਪੀਂਦੇ ਰਿਹਾ ਕਰੋ ਜੀ। ਖਾਣਾ ਪੀਣਾ ਮਤਲਬ ਬਹੁਤ ਚੰਗੀ ਗੱਲ ਹੈ ਸਰੀਰ ਵਾਸਤੇ, ਵਧੀਆ ਚੰਗੀਆਂ ਚੀਜ਼ਾਂ ਖਾਓ, ਵਧੀਆ ਹੈਲਥੀ ਦੁੱਧ ਬਣ ਜਾਂਦਾ ਜੀ, ਇਹ ਬਹੁਤ ਹੀ ਚੰਗੀ ਚੀਜ਼ ਬਣਦੀ ਹੈ। ਤੁਸੀਂ ਇਸੇ ਤਰ੍ਹਾਂ ਬਣਾ ਕੇ ਪੀਓ, ਠੀਕ ਹੈ ਜੀ। ਹੋਰ ਵੀ ਕਿਸੇ ਦੇ ਕਿਸੇ ਦੇ ਜੋੜ ਦੁਖਦੇ ਹੋਣ ਤਾਂ ਤੁਸੀਂ ਅਗਲੇ ਨੂੰ ਇਹੀ ਦੱਸੋ ਵੀ ਭਾਈ ਤੂੰ ਵੀ ਇਸ ਤਰ੍ਹਾਂ ਬਣਾ ਕੇ ਪੀ, ਠੀਕ ਹੈ ਜੀ। ਆਹ ਦੇਖੋ ਤੁਸੀਂ, ਇਹ ਵਧੀਆ ਬਣ ਗਿਆ, 2 ਗਲਾਸ ਭਰ ਗਏ ਜੀ ਆਪਣੇ, ਥੋੜ੍ਹਾ ਜਿਹਾ ਬਚ ਗਿਆ, ਉਹਨੂੰ ਫੇਰ ਪੀ ਲਾਂਗੇ। ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਪਲੀਜ਼ ਕਮੈਂਟ ਜ਼ਰੂਰ ਕਰਨਾ ਜੀ।